ਪਾਤਸ਼ਾਹ ਸਮਝਾ ਰਹੇ ਨੇ ਕਿ ਜੀਉ ਪਿੰਡ ਜਿਨ ਸਾਜਿਆ, ਠੀਕ ਹੈ ਨਾ? ਇਹ ਜੋ ਤੁਹਾਨੂੰ ਦੇਖਣ ਤੇ ਜਿਹਨੂੰ ਆਪਾਂ ਸਵਾਰਦੇ ਹਾਂ, ਇਹ ਓਨਾ ਚਿਰ ਹੀ ਸਵਾਰਿਆ ਜਾਣਾ ਹੈ ਜਿੰਨਾ ਚਿਰ ਉਹਦੀ ਜੋਤ ਹੈ ਵਿੱਚ। ਬਾਅਦ ਚ ਕੋਈ ਨਹੀਂ ਇਹਨੂੰ ਸਵਾਰਦਾ। ਜੀਉ ਪਿੰਡ ਜਿਨ ਸਾਜਿਆ ਦੇ ਕਰ ਆਪਣੀ ਵਥ। ਉਸਨੇ ਆਪਣੀ ਵਸਤੂ ਦਿੱਤੀ ਹੈ ਤੇ ਆਪਣੀ ਵਸਤੂ ਜਿਸ ਵੇਲੇ ਉਹਨੇ ਲੈ ਲਈ ਹੈ, ਅਸੀਂ ਇਹੋ ਜਿਹੀ ਸਾਡੇ ਤੇ ਮਾਇਆ ਪ੍ਰਬਲ ਹੋ ਜਾਂਦੀ ਹੈ ਕਿ ਅਸੀਂ ਜਿਸ ਨੇ ਸਾਨੂੰ ਵਸਤੂ ਦਿੱਤੀ ਹੈ, ਅਸੀਂ ਉਹਦੀ ਵਸਤੂ ਉਹਨੂੰ ਵਾਪਸ ਕਰਨ ਦੇ ਵਾਸਤੇ ਤਿਆਰ ਨਹੀਂ ਆ ਉਸ ਦੀ ਵਸਤੂ। ਇਸੇ ਕਰਕੇ ਉਹਨੂੰ ਜਦ ਤੱਕ ਤੁਸੀਂ ਉਹਦੀ ਵਥ ਨੂੰ, ਉਹਦੀ ਵਸਤੂ ਨੂੰ ਉਹਦੇ ਅੱਗੇ ਰੱਖਣ, ਉਹਨੂੰ ਭੇਟਾ ਨਹੀਂ ਕਰੋਗੇ, ਉਤਨਾ ਚਿਰ ਮਤਾ ਸਮਝਿਓ ਕਿ ਇਸ ਮਨ ਨੂੰ, ਬੁੱਧੀ ਨੂੰ, ਸਰੀਰ ਨੂੰ ਕਦੀ ਰੰਗੜ ਚੜ੍ਹ ਜਾਵੇ। ਜਿਸ ਦਿਨ ਉਸ ਨੂੰ ਤੁਸੀਂ ਉਹਦੀ ਵਸਤੂ ਰੱਖ ਦੋਗੇ ਤੇ ਉਹ ਇਸ ਵਸਤੂ ਨੂੰ ਵੀ ਰੰਗਣ ਚਾੜ੍ਹ ਦੇਵੇਗਾ। ਠੀਕ ਹੈ ਨਾ ਜੀ? ਤੋ ਇਸ ਕਰਕੇ ਕੀ ਆ ਕਿ ਜਿਸ ਕੀ ਵਸਤ ਤਿਸ ਆਗੇ ਰਾਖੈ, ਪ੍ਰਭ ਕੀ ਆਗਿਆ ਮਾਨੈ ਮਾਥੈ। ਇੱਕ ਤਾਂ ਹੁੰਦਾ ਹੈ ਕਿ ਹਾਂ, ਬੱਧੇ ਰੁੱਝੇ ਨਹੀਂ ਕਰਨਾ, ਸਿਰ ਮੱਥੇ ਆ ਬਸ, ਭੁੱਲ ਜਾਵੋ ਸਭ ਕੁਛ ਕਿ ਤੇਰੀ ਸੀ, ਤੈਨੂੰ ਹੀ ਸੌਂਪ ਦਿੱਤੀ ਹੈ। ਠੀਕ ਹੈ ਨਾ ਜੀ? ਤੇਰੀ ਸੀਗੀ, ਤੈਨੂੰ ਹੀ ਸੌਂਪ ਦਿੱਤੀ।